ਚੌਥਾ ਮੀਡੀਅਮ ਲੈਪ ਬਾਈ, ਚੌਥੇ ਮੀਡੀਅਮ ਆ ਵੀ ਐਨ ਵਧੀਆ ਚੱਲਦਾ ਏ। ਦੂਏ ਹਾਈ ਗੇਅਰ ਤੇ ਤੋਰਾ ਵੱਧਦਾ ਬਾਈ, ਐਨ ਇੱਕ ਨੰਬਰ ਚੌਥੇ ਮੀਡੀਅਮ ਚ। ਬਾਈ ਹਾਲਾਂ ਨੂੰ ਚੱਲ ਪਿਆ ਕੰਮ, ਮੈਂ ਚੱਲਿਆ ਘਰ ਨੂੰ, ਪੂਰੀ ਵਾਹੂੰਗਾ ਪੂਰੀ। ਯਾਰ ਕੰਮ ਨਹੀਂ ਨਿਬੜਦਾ, ਹਾਲ ਛੋਟੇ ਆ ਨੋ, ਹਾਲ ਛੋਟੇ ਆ ਵੀ ਆਏ ਆ ਵੀ ਉੱਥੇ ਘੁੰਮੀ ਜਾਂਦੇ ਆ।
ਮੈਂ ਤਾਂ 7 ਵਜੇ ਤੱਕ ਇਹਨਾਂ ਵਿੱਚ ਫੇਰੀ ਜਾਊਂਗਾ।
ਕਿੰਨੇ ਚਾਹੀਦੇ ਆ?
11 ਵਾ 13 ਤਾਂ ਚਾਹੀਦੇ ਨੇ।
13 ਚਾਹੀਦੇ 4x4 ਕਰਕੇ। ਪੂਰੀ ਨੇ ਮੇਰੇ ਖੜੇ ਖੜੇ ਉਰੇ ਮੈਂ ਕਹਿੰਦਾ 5 ਗੇੜੇ ਲਾਤੇ।
ਮੈਂ ਅੱਜ ਗੰਨੇ 'ਤੇ ਚਿੰਬੜਿਆ ਮੈਂ।
ਗੰਨੇ ਪਰ ਵਿਚਾਰੇ ਦੀ ਕਲਾਸ ਲੱਗੀ ਵੀ ਬਾਈ ਸਵੇਰ ਦੀ। ਮੈਂ ਕਹਿੰਦਾ ਜਿੰਨਾ ਟਾਈਮ ਉਰੇ ਮੈਂ ਜਦ ਹੀ ਤੂੰ ਲੱਗਿਆ ਪਿਆ ਪੂਰੀ।
ਪਹਿਲਾਂ ਘੜਿਆ, ਫਿਰ ਢੋਣ ਲੱਗ ਗਏ, ਹੁਣ ਹੈ।
ਸੁਹਾਗਾ ਦਾ ਦੂਰ ਵੱਜ ਗਿਆ, 2 ਵਾਰ ਤਵੀਆਂ ਗਵਾ ਹੋ ਗਿਆ ਦੂਰ ਦੂਰੇ ਇਹਦੇ ਕੀ ਕਰਨਾ ਇਹ ਹੁਣ ਤਾਂ ਬਣ ਗਿਆ।
ਹੁਣ ਤਾਂ ਬਣ
ਆ ਖੁੰਝੇ ਖਾਂਜੇ ਤਾਂ ਠੀਕ ਹੀ ਆ।
ਇਹ ਤਾਂ ਲੇਜ਼ਰ ਨੇ ਕਰ ਦੇਣੇ, ਲੋੜ ਨਹੀਂ।
ਖੜ ਜਾ।
ਚੱਲ
ਨਹੀਂ।
ਉਹ ਤਿੰਨ ਇੱਟਾਂ ਮੰਗਾਇਆ ਮਾੜੀਆਂ।
ਲਓ ਜੀ ਬਾਈ, ਮਨੇ ਦੀ ਗਈ 5 ਲੱਖ ਨੂੰ ਸੂਈ। ਬਾਕੀ ਮਨਾ ਕਹਿੰਦਾ ਮਿਸਤਰੀ ਝੂਠ ਬੋਲਿਆ ਤਾਂ ਤੇ ਫੇਰ ਮਿਸਤਰੀ ਕੇ ਗੱਲ ਕਰਾਉਂਦਾ। ਮਿਸਤਰੀ ਕਿੰਨੇ ਲੱਖ ਕਿਹਾ ਤਾ ਜਾਂ ਤੈਂ ਮੁੰਡੇ ਨੂੰ?
ਮੈਨੂੰ ਤਾਂ ਨਹੀਂ ਪੁੱਛਿਆ ਤਾਂ, ਮੈਨੂੰ ਤਾਂ ਨਹੀਂ ਪੁੱਛਿਆ ਤਾਂ।
ਹਾਂ ਮਨੇ ਮਿਸਤਰੀ ਕਹਿੰਦਾ ਪੁੱਛਿਆ ਨਹੀਂ ਹੈਗਾ ਯਾਰ। ਹਾਂ ਕਿੰਨੇ ਲੱਖ ਤੱਕ ਕਹਿੰਦਾ ਤਾ?
ਹਾਂ, ਉਹਨਾਂ ਨੂੰ ਪੁੱਛਿਆ ਇਹਨੂੰ ਵੀ ਕਿੰਨਾ ਖਰਚਾ ਆਊਗਾ, ਕਹਿੰਦੇ ਇੰਨਾ ਕੁ ਆਊਗਾ, 1.5 ਲੱਖ ਰੁਪਏ ਕਿਹਾ ਕਹਿੰਦਾ।
ਕਿੰਨਾ ਕੁ ਕਿਹਾ ਤਾ? ਹਾਂ 1.5 ਲੱਖ ਦੀ ਸੂਈ 5 ਤੱਕ ਘੁੰਮ ਗਈ।
ਆ ਵੀ ਤਾਂ ਵਿੱਚੇ ਆ, ਇਹ ਕਿੱਥੇ ਜਾਉਂਦੇ?
ਹਾਂ ਰਸੋਈ ਵਿੱਚ ਪਾਈ ਮਿਸਤਰੀ, ਆ ਸਾਰਾ ਫਰਸ਼ ਵਿੱਚ ਪਾਇਆ ਕਿ ਉਹ ਚੀਜ਼ ਖਾ ਗਈ। ਆ ਬਾਥਰੂਮ ਹੈਗਾ ਤਾਂ ਯਾਰ ਬਾਹਰ ਵਾਲਾ, ਇਹ ਵੀ ਲੱਗ ਤੇ ਹੈ, ਰਸੋਈ ਵੀ ਲੱਗ ਤੇ ਹੈ, ਫੇਰ ਤਾਂ ਵਧਣਾ ਹੀ ਹੈ ਭਾਈ।
ਨਹੀਂ, ਮੇਰੇ ਵੀ ਰਸੋਈ ਵੀ ਲੱਗਦੇ ਆ, ਪਤਾ ਨਹੀਂ ਹੈ ਫਿਰ।
ਨਹੀਂ,
ਹਾਂ ਕਿਹਾ ਨਹੀਂ,
ਬਦਾ ਕਹਿੰਦੇ ਆ।
ਰਸੋਈ ਵਿੱਚ ਹੈ ਨਹੀਂ ਸੀ ਕਹਿੰਦਾ, ਬਾਥਰੂਮ ਬਾਹਰ ਵਾਲਾ ਵਿੱਚ ਨਹੀਂ ਤਾਂ ਹੈਗਾ।
ਹੈਗੀ ਆ, ਹੈਗੀ ਆ।
ਲਓ ਜੀ ਬਾਈ, ਮਨੇ ਦੇ ਘਰ ਆਏ ਆ। ਮਿਸਤਰੀ ਤਾਂ ਮੇਰੇ ਆਉਣਾ ਕਿ ਨਹੀਂ ਕਿ ਲਾ ਰਹੀ ਹੈ, ਸੱਚੀ ਦੱਸੀ ਆਉਣਾ ਹੈ?
ਨਾ ਨਾ, ਆਉਣਾ ਸਾਨੂੰ ਤਾਂ ਹੈ ਕੰਮ ਮੇਰੇ। ਠੀਕ ਹੈ।
ਮਨੇ ਨੇ ਬਾਈ ਪਤਾ ਨਹੀਂ ਕਿਆ ਹੋਇਆ ਬਾਈ, ਗੁੱਸਾ ਖਾ ਗਿਆ, ਕਹਿੰਦਾ ਬਾਹਰ ਬਾਥਰੂਮਾਂ ਵੀ ਲਾਈ ਦੇਣੀ ਆ।
ਠੀਕ ਹੈ, ਰੋਜ਼ ਰੋਪੜ ਜਾਂਦਾ ਨਾ, ਕਹਿੰਦਾ ਕੰਮ ਕਰਾ ਕੇ ਲੈ ਕੇ ਆਇਆ ਯਾਰ, ਮੈਨੂੰ ਚਾਹੀਦਾ ਸੀ।
ਅੱਛਾ।
ਚੱਲਦਾ ਗ੍ਰੈਂਡਰ, ਆਹਾ ਦਿਖਾ ਜਗਾੜ ਬਾਹਰ ਨਿਕਲ ਜਾਂਦਾ।
ਅੱਛਾ।
ਠੀਕ ਆ,
ਉਹ ਆਹ ਹਿਲਦਾ ਕਾ ਤੇ ਮੈਂ ਕੱਲ ਇਹੀ ਦੇਖਿਆ ਤਾ।
ਉਹ ਬਾਹਰ ਨਿਕਲਦਾ ਇਹ 5 ਇੰਚੀ ਗ੍ਰੈਂਡਰ ਨਾਲੇ ਮੈਨੂੰ ਚਾਹੀਦਾ, ਬੜਾ ਗ੍ਰੈਂਡਰ ਆ, ਚੱਲਦਾ ਸਾਰਾ ਕੁਛ।
ਦਾਨੇ ਕਰਦੇ ਮਨੇ ਯਾਰ ਗ੍ਰਾਈਂਡਰ ਯਾਰ, ਉਹ ਮਨੇ ਗ੍ਰਾਈਂਡਰ ਦਾਨ ਕਰਦੇ।
ਬੂਥਾ ਤੈਨੂੰ ਐਲਾਨ ਕਰ ਦਈਏ।
ਕਰ ਦੇ ਵੀ ਮੈਂ
ਮਿਸਤਰੀ, ਕਿੰਨੇ ਦਿਨ ਦਾ ਕੰਮ ਰਹਿ ਗਿਆ ਇਹਦਾ ਮੁੰਡੇ ਦਾ?
ਹੁਣ ਨਹੀਂ ਮੁੱਕਦਾ ਛੱਤੀ ਲੱਗਦਾ।
ਕਾਹਦੇ ਹੋਰ ਤੋਰ ਲਿਆ?
ਹੋਰ ਗਾਹ ਤੇ ਗਾਹ ਤੋਰੀ ਜਾਂਦੇ ਆ।
ਰਸੋਈ ਦਾ ਰਹਿ ਗਿਆ। ਮਨੇ ਇੱਥੇ ਵੀ ਲਾਉਣੀ ਟਾਇਲ। ਹਲ ਤਾਂ ਲਿਪਣੇ ਨੂੰ ਵੀ ਪਿਆ ਅੰਦਰ ਥੋੜਾ ਜਿਹਾ।
ਉਹ ਮਿਸਤਰੀ ਨਹੀਂ ਲਾਉਂਦੇ ਉਹ।
ਕਿਆ ਕਹਿੰਦੇ ਕਿ ਪੈਸੇ ਪੂਰੇ ਹੋ ਗਏ ਉਹਨਾਂ ਦੇ?
ਘਾਟਾ ਪੈ ਗਿਆ ਲੱਗਦਾ ਉਹਨਾਂ ਨੂੰ।
ਬਾਈ ਮੈਨੂੰ ਲੱਗਦਾ ਜਿਹੜੇ ਦੂਏ ਮਿਸਤਰੀ ਲੱਗੇ ਵੇ ਤੇ ਉਹਨਾਂ ਨੂੰ ਘਾਟਾ ਪੈ ਗਿਆ, ਉਹ ਅੱਧ ਵਿਚਾਲੇ ਲਪਾਈ ਛੱਡ ਗਏ। ਉਹ ਤੇਰਾ ਭਲਾ ਹੋ ਜਵੇ, ਰਾਇਆ ਢੋਲਤਾ।
ਇਹ ਉੱਪਰ ਨੂੰ ਕੱਢਿਆ
ਉਹ ਮਿਸਤਰੀ, ਉਹ ਟੁੱਲੂ ਪੰਪ ਵੀ ਲੁਕਦਾ ਕਰੂਗਾ ਉੱਥੇ, ਕੱਪ ਬੋਰਡ ਜਿਹਾ ਬਣਾ ਦੇਵੇ ਇੱਕ।
ਉਹੀ ਤਾਂ ਇਹਨੂੰ ਕਿਹਾ ਤਾਂ ਨਹੀਂ।
ਹੈ ਮਨੇ?
ਉਹ ਪੱਟ ਹੋਣਾ ਉਹ
ਪੱਟ ਕੇ ਫੇਰ ਕਿਆ ਕਰੂਗਾ?
ਉੱਚਾ ਕਰਦਾ ਉਹ।
ਆਹੋ, ਇੱਥੇ ਮਾੜਾ ਜਿਹਾ ਛੱਤ ਜੀ ਪਾ ਦੀ ਕਟੀਨ ਦੀ, ਇਹਦੀ ਟਾਇਲ ਲਾ ਕੇ।
ਤਿੰਨ ਚਾਰ ਖਾਨੇ ਬਣਵਾ ਨੇ, ਪੂਰਾ ਹੋ ਲਾ ਦੇਣਾ ਇਹਦਾ ਮੈਂ।
ਆ ਪਲੰਬਰ ਕਿੱਥੇ ਦੇ ਲਿਆਂਦਾ ਦਾ?
ਆਪੇ ਕਰਿਆ ਇਹਨੇ।
ਲੈ ਆਪ ਕੰਮ ਆਉਂਦਾ ਇਹਨੂੰ ਸਵਾਹ। ਕਿੰਨੇ ਲਾਈਆਂ ਟੂਟੀਆਂ ਇਹ? ਲੈ।
ਹਾਂ, ਦੇਖ ਲੈ ਜਾ ਕੇ।
ਪਲੰਬਰ ਨੇ ਕਿੰਨੇ ਪੈਸੇ ਲੈਣੇ ਤੇ ਪਿੱਛੇ?
ਪਲੰਬਰ ਨੇ ਲੈ ਜਾਣਾ ਸਾਰੇ ਉਹ।
ਬਚਾਓ ਹੋ ਗਿਆ ਤੇਰਾ।
4000 ਤਾਂ ਪੱਕਾ ਹੀ ਆ,
ਕਰਨਾ ਹੁੰਦਾ।
ਹੈਂ?
4000 ਪੱਕਾ ਹੀ ਆ।
4000 ਬਚਾ ਲਿਆ ਮੁੰਡੇ ਨੇ।
ਹੋਰ
ਹੁਣ ਸ਼ੀਟਾਂ ਥੋੜੋ ਲਾ ਲੂਗਾ, ਉਹ ਤਾਂ ਲਾਉਣੀਆਂ ਪੈਣੀਆਂ ਮੇਨ।
ਸੀਟਾਂ ਵੀ ਆਉਂਦੀਆਂ ਵੀਰੇ,
ਸੀਟਾਂ ਵੀ ਆਪੇ ਲਾਉਣੀ, ਆਪੇ
ਹਾਂ।
ਸੀਟਾਂ ਨੂੰ ਕਿਆ ਏ?
ਲਾਉਣੀ ਆ। ਸੀਟਾਂ ਨੂੰ ਕਿਹਾ
ਮਨੇ ਆ ਟੂਟੀਆਂ ਚਾਰ ਇੰਨੀਆਂ ਕਾਹਦੀ ਲਾਈਆਂ ਏ? ਤਿੰਨ।
ਇੱਕ ਤਾਜ਼ੇ ਪਾਣੀ ਦੀ,
ਤਾਜ਼ੇ ਪਾਣੀ ਦੀ, ਇੱਕ ਗਰਮ ਪਾਣੀ ਦੀ, ਇੱਕ ਸਪਲਾਈ
ਹਾਂ, ਇੱਕ ਟੈਂਕੀ,
ਪਾਣੀ ਦੀ, ਇੱਕ ਸਫਾਈ ਹੋਰ, ਇੱਕ ਉਹਦਾ ਟੈਂਕੀ ਦਾ ਏ।
ਵਾਲੀ, ਇੱਕ ਮੋਟਰ ਵਾਲੀ, ਪਤਾ ਨਹੀਂ ਕਿਆ।
ਉਹ ਘੁੰਮਾ ਗਿਆ ਏ।
ਉਹ ਹੈਗਾ ਗੀਜ਼ਰ ਦਾ ਪੁਆਇੰਟ ਐ।
ਹਾਂ,
ਫੁੱਦੂ ਥੋੜੀ ਅਸੀਂ।
ਕਾਰੀਗਰ ਤਾਂ ਹੈਗਾ ਮੁੰਡਾ। ਏਸੀਆਂ ਦਾ ਕੰਮ ਹੈ ਨਹੀਂ ਹੁਣ, ਕਹਿੰਦਾ ਵੀ ਕੋਈ ਕੰਮ ਛੱਡਣਾ ਹੀ ਨਹੀਂ ਹੈਗਾ, ਜਿਹੜਾ ਆ ਗਿਆ ਦਬਲ ਦੇਣਾ।
ਕੰਮ ਹੈਗਾ ਆਉਣਾ ਹੋ ਜਾਣਾ ਬਸ ਹੁਣ ਸਟਾਰਟ।
ਹਾਂ, ਹੁਣ ਏਸੀ ਏਸੀ ਚੱਲਣੇ ਆ ਦੜਾ ਹੀ ਮਨੇ, ਫੇਰ ਤਾਂ ਰਾਤ ਨੂੰ ਵੀ ਨਹੀਂ ਆਇਆ ਕਰਨਾ।
ਕੰਮੇ ਕੰਮ ਆ ਫਿਰ। ਮੈਂ ਆਉਣਾ ਹੀ ਨਹੀਂ ਹੈਗਾ ਘਰੇ, ਉੱਥੇ ਹੀ ਪਏ ਕਰਨਾ ਹੁਣ।
ਦੁਕਾਨ ਪਰੇ ਹੈ।
ਹੋਰ
ਉਹ ਪਾਣੀ ਲਾਤਾ ਕਣਕ ਨੂੰ।
ਨਾ ਤੈ ਲਾਤਾ।
ਮੈਂ ਲੱਗਿਆ ਲਾਉਣ ਅੱਜ, ਨਹੀਂ ਮੂੰਹ ਨਹੀਂ ਪੈਣੇ ਹੈਗੇ, ਕਣਕ ਗਿਰ ਜਾਣੀ ਵੀ ਸੁੱਕੇ ਤੇ ਲਾਇਆ ਜ਼ਿਆਦਾ।
ਮੈਂ ਤਾਂ ਆਪ ਲਾਉਣ ਲੱਗਿਆ।
ਲਾ ਦੇ ਲਾ ਦੇ ਮਿਸਤਰੀ। ਯਾਰ ਮੁੰਡਾ ਕਹਿੰਦਾ ਖਰਚਾ ਬਹੁਤ ਕਰਾਤਾ, ਕਹਿੰਦਾ ਇਹਨਾਂ ਨੇ ਕੈਮੀਕਲ ਨੇ ਮੇਰਾ ਧੂਹਾਂ ਕੱਢਤਾ। ਸੱਚ ਗਿਆ ਇਹ?
ਸੱਚ ਸੱਚ।
ਕਹਿੰਦਾ ਮੈਨੂੰ ਤਾਂ ਐਂ ਤਾਂ ਵੀ ਥੋੜਾ ਲੱਗਣਾ, ਤੁਸੀਂ ਕੈਮੀਕਲ ਲਿਆ ਲਿਆ ਕਹਿੰਦੀ ਬੱਸ ਕਰਾ ਦਿੱਤੀ।
ਆਹੀ ਤਾਂ ਹੈਗਾ ਨਾ। ਇਹੀ ਆ, ਇਹੀ ਲਾ ਦੋ ਚੱਕਰ ਗਿਆ।
ਕੈਮੀਕਲ ਨਾਲ ਇਹਦਾ ਘਾਟ ਪਵਾਤੇ ਵੀਰੇ।
ਰਾੜ ਬਾਤ ਮਨੇ ਆ ਗਿਆ ਕੈਮੀਕਲ 100 ਥੈਲਾ ਆ ਗਿਆ,
ਦੇ ਕੈਮੀਕਲ ਲੈ ਕੈਮੀਕਲ, ਦੇ ਕੈਮੀਕਲ ਲੈ ਕੈਮੀਕਲ।
100 ਥੈਲਾ ਆ ਗਿਆ।
ਹੋਰ
ਹਾਂ, ਆ ਤੇਰਾ ਸਿਲੰਡਰ ਠੀਕ ਹੈ?
ਕਿਹੜਾ ਨੰਬਰ
ਆਹ
ਲੋਕ ਲਾਇਆ ਮੈਂ।
ਹਾਂ, ਕਰਦੇ ਹੈ ਨਹੀਂ, ਕਰਦੇ ਘਰ ਨਹੀਂ, ਮਨੇ ਨੂੰ ਕਿਸੇ ਦਾ ਡਰ ਨਹੀਂ, ਉਹ ਕੰਮ ਹੋਇਆ ਪਿਆ।
ਹਾਂ, ਕੰਮ ਚੱਲਿਆ ਮੈਂ ਅੱਜ ਆਪਣਾ ਸੰਦ ਜੋੜ ਕੇ ਦੇਖਣਾ ਬੋਲ।
ਕੰਮ ਕਿਆ ਚੀਜ਼ ਬੋਲਦਾ ਤਾਂ ਹੀ ਨਹੀਂ ਵੇਚਿਆ ਹੈ, ਚੱਲਦਾ ਕਰਨਾ ਅੱਜ।
ਕਦੇ ਵੀ ਲੋੜ ਪੈ ਜਾਂਦੀ ਬਾਈ।
ਕੰਮ ਬਾਈ ਹਲੇ ਆਪ ਹੀ ਪਿਆ ਮਨੇ ਦਾ। ਇੱਕ ਟਾਕੀ ਸੀਸਾ, ਆਹ ਸੀਸਾ ਪੈਣਾ, ਇੱਕ ਆਹ ਨਿਆਣੇ ਨੇ ਭੰਨਤਾ ਤਾ, ਇਹ ਵੀ ਪੈਣਾ। ਉਹਤੇ ਬਾਅਦ ਮਾ ਆਹ ਸੀਸਾ ਵੀ ਫੁੱਟਿਆ ਪਿਆ, ਇਹ ਵੀ ਪੈਣਾ, ਇਹ ਵੀ ਭੰਨਤਾ ਤਾ। ਤੇ ਬਾਅਦ ਮਾ ਇੱਕ ਉਹ ਉੱਪਰ ਵਾਲਾ ਲਾਉਣਾ ਏ। ਲੱਕੜੀ ਦਾ ਕੰਮ ਵੀ ਕਾਫੀ ਪਿਆ ਹਲੇ। ਮਨੇ ਪਹੁੰਚ ਗਈ ਸੂਈ 5 ਲੱਖ ਨੂੰ। ਮਨਾ ਕਹਿੰਦਾ ਤਾਂ ਲੱਖ ਰੁਪਇਆ ਲੱਗਣਾ, ਕਰਦੇ ਕਰਦੇ ਬਾਈ 5 ਲੱਖ ਨੂੰ ਸੂਈ ਪਹੁੰਚ ਗਈ।
ਗਈ ਤੇ ਵੀ ਸਾਰੀ ਹੋ ਗਈ।
ਸਾਰੀ ਸੇਵਿੰਗ ਗਈ ਕਹਿੰਦਾ ਮੇਰੀ। ਚੱਲ ਕੋਈ ਨਹੀਂ।
ਅੱਜ ਆਵੇ ਨਾ ਇੱਥੇ ਆਉਂਦਾ ਖੇਤ।
ਹਾਂ, ਕਿੰਨੇ ਟਾਈਮ ਬਾਅਦ ਜੋੜਿਆ?
ਬਹੁਤ ਦਿਨਾਂ ਬਾਅਦ, ਮਹੀਨਾ ਦੋ ਹੋ ਗਏ ਇਹਨੂੰ।
2 ਮਹੀਨੇ ਹੋ ਗਏ ਕਹਿੰਦੇ ਐਸ਼ੇ ਕਰੀਐ।
ਆ ਕਰਨਾ ਲੋੜ ਪੈਂਦੀ ਆ ਅਸੀਂ ਨੂੰ।
ਇਹਦਾ ਵੀ ਅੱਜ ਜੀ ਕਰਿਆ ਹੋਣਾ ਵੀ ਖੇਤਾਂ 'ਤੇ ਜਾਣਾ।
ਲੈ ਉੱਥੇ ਸੜਕ 'ਤੇ ਦੌੜੀ ਆ।
ਨਾ ਨਾ ਠੀਕ ਬਾਈ, ਸੁਹਾਗਾ ਮਾਰ ਰਹੇ ਆ, ਸਿੰਗਲ ਵੱਜ ਗਿਆ ਆਪਣਾ। ਦੂਰ ਦੂਰ ਸੁਹਾਗਾ ਮਾਰ ਕੇ। ਇਹ ਜੇ ਹਵਾ ਨੇ ਬੱਸ ਕਰਾਈ ਵੀ, ਇੰਨੀ ਹਵਾ ਚੱਲਦੀ ਆ ਬਾਈ, ਅੰਦਰ ਵੜਨੇ ਨੂੰ ਜਾਂਦੀ ਹੈ। ਜੇ ਕਿਤੇ ਪਾਣੀ ਲੱਗਿਆ ਹੋਵੇ, ਕਣਕ ਮਾੜੀ ਜਿਹੀ ਬੜੀ ਹੋਵੇ ਬਾਈ, ਲੰਬੀ ਪਾ ਦੂਗੀ ਇਹ। ਹਵਾ ਹਿਸਾਬ ਨਾਲ ਚੱਲਦੀ ਹੈ। ਇੱਕ ਬਾਈ ਐਂ ਪੈਪ ਜਾਂਦਾ ਜੱਗੇ ਦੇ ਘਰ ਕੰਨੀ ਜਿਹੜਾ, ਇਹ ਵੀ ਪਤਾ ਨਹੀਂ ਟੂਟੀ ਵਾਲਾ ਹੈ, ਪਤਾ ਨਹੀਂ ਮੋਟਰ ਵਾਲਾ, ਇਹ ਵੀ ਲੀਕ ਆ ਬਾਈ। ਦੇਖੋ ਜਾਲਾ ਬਣ ਗਿਆ ਇੱਕ ਤਰ੍ਹਾਂ ਦਾ, ਇਹਨੇ ਵੀ ਤੰਗ ਕਰਿਆ ਪਿਆ। ਮੌਸਮ ਵਧੀਆ ਧੁੱਪ ਵਾਲਾ ਉੱਦਾਂ ਬਾਈ, ਹਵਾ ਨੇ ਬਸ ਕਰਾਈ ਵੀ ਆ, ਬਹੁਤ ਠੰਡੀ ਹਵਾ ਚੱਲਦੀ ਹੈ ਬਾਈ। ਮੈਂ ਸੋਚਦਾ ਤਾਂ ਵੀ ਪਾਣੀ ਲਾ ਦੇਵਾਂ ਡੈਰੀ ਪਿੱਛੇ ਬਾਈ, ਹੁਣ ਪਾਣੀ ਹਲੇ ਲਾਉਣਾ ਨਹੀਂ ਹੈਗਾ। ਹਵਾ ਦੇਖ ਕੇ ਤੁਸੀਂ ਦੇਖ ਸਕਦੇ ਆ, ਫੜ ਲਾ ਫੜ ਲਾ ਬਾਈ, ਕਿੰਨੀ ਹਵਾ ਚੱਲਦੀ ਹੈ। ਟਰੈਕਟਰ ਵਧੀਆ ਬਾਈ, ਜੋਬੋ 585 4x4, ਐਨ ਇੱਕ ਨੰਬਰ ਚੱਲਦਾ। ਚੌਥਾ ਮੀਡੀਅਮ ਲਾਇਆ ਪਿਆ ਬਾਈ, ਚੌਥੇ ਮੀਡੀਅਮ ਆ ਵੀ ਐਨ ਵਧੀਆ ਚੱਲਦਾ ਏ। ਦੂਏ ਹਾਈ ਗੇਅਰ ਤੇ ਤੋਰਾ ਵੱਧਦਾ ਬਾਈ, ਐਨ ਇੱਕ ਨੰਬਰ ਚੌਥੇ ਮੀਡੀਅਮ 'ਚ। 1500 ਚੱਕਰ ਆ, ਚੌਥਾ ਮੀਡੀਅਮ ਆ, ਐਨ ਭੱਜਿਆ ਫਿਰਦਾ ਬਾਈ। ਤੀਏ ਹਾਈ ਜਿੰਨਾ ਤੋਰਾ ਏ ਪਾ ਕੇ ਫਿਰ। ਬਾਈ ਹਾਲਾਂ ਨੂੰ ਚੱਲ ਪਿਆ ਕੰਮ, ਮੈਂ ਚੱਲਿਆ ਘਰ ਨੂੰ, ਪੂਰੀ ਵਾਹੂੰਗਾ ਪੂਰੀ। ਯਾਰ ਕੰਮ ਨਹੀਂ ਨਿਬੜਦਾ, ਹਾਲ ਛੋਟੇ ਆ ਨੋ, ਹਾਲ ਛੋਟੇ ਆ ਵੀ ਆਏ ਆ ਵੀ ਉੱਥੇ ਘੁੰਮੀ ਜਾਂਦੇ ਆ।
ਇਹਨਾਂ ਵਿੱਚ ਫਿਰੀ ਜਾਊਂਗਾ।
ਕਿੰਨੇ ਚਾਹੀਦੇ ਆ?
11 ਵਾ 13 ਤਾਂ ਚਾਹੀਦੇ ਨੇ।
13 ਚਾਹੀਦੇ 4x4 ਕਰਕੇ। ਪੂਰੀ ਨੇ ਮੇਰੇ ਖੜੇ ਖੜੇ ਉਰੇ ਮੈਂ ਕਹਿੰਦਾ 5 ਗੇੜੇ ਲਾਤੇ।
ਕਹਿੰਦਾ ਮੈਂ ਅੱਜ ਗੰਨੇ ਵਿੱਚ ਚਿੰਬੜਿਆ ਮੈਂ।
ਗੰਨੇ ਪਰ ਵਿਚਾਰੇ ਦੀ ਕਲਾਸ ਲੱਗੀ ਵੀ ਬਾਈ ਸਵੇਰ ਦੀ। ਮੈਂ ਕਹਿੰਦਾ ਜਿੰਨਾ ਟਾਈਮ ਉਰੇ ਮੈਂ ਜਦ ਹੀ ਤੂੰ ਲੱਗਿਆ ਪਿਆ ਪੂਰੀ।
ਪਹਿਲਾਂ ਘੜਿਆ, ਫਿਰ ਢੋਣ ਲੱਗ ਗਏ, ਬਣਦਾ ਹੀ ਹੈ।
ਸੁਹਾਗਾ ਦਾ ਦੂਰ ਵੱਜ ਗਿਆ। 2 ਵਾਰ ਤਵੀਆਂ ਗਵਾ ਹੋ ਗਿਆ ਦੂਰ ਦੂਰੇ ਇਹਦੇ ਕੀ ਕਰਨਾ ਇਹ ਹੁਣ ਤਾਂ ਬਣ ਗਿਆ।
ਹੁਣ ਤਾਂ ਬਣ
ਆ ਖੁੰਝੇ ਖਾਂਜੇ ਤਾਂ ਠੀਕ ਹੀ ਆ
ਇਹ ਤਾਂ ਲੇਜ਼ਰ ਨੇ ਕਰ ਦੇਣੇ ਲੋਟ ਹੀ।
ਹਨਾ। ਪੂਰੀ ਯਾਰ ਪਾਣੀ ਲਾਉਣਾ ਤਾਂ ਕਿਆ ਕਰੀਏ ਹਵਾ ਨੂੰ ਦੇਖ ਕੇ ਦੱਸ।
ਹਵਾ ਬਹੁਤ ਚੱਲਦੀ ਇਹਦੇ ਨਾਲ ਨਾਲ ਇਹਨੇ ਜੜਾਂ ਹਿਲਾ ਦੇਣੀਆਂ।
ਉਹੀ ਤਾਂ ਗੱਲ ਹੈ, ਫਿਰ ਰੁਕ ਜਾਈਏ 2 ਦਿਨ।
ਦੋ ਦਿਨ ਦੇਖ ਲਾ, ਹਵਾ ਬਹੁਤ ਤੇਜ਼ ਚੱਲਦੀ ਆ। ਨਾਸਾਂ ਭੰਨੀਆਂ ਪਈਆਂ, ਜੀ ਨਹੀਂ ਕਰਦਾ ਕੰਮ ਕਰਨੇ ਨੂੰ।
ਲਾ ਵੀ ਹੈ ਪਰ ਉਹ ਹੈ ਪੂਰੀ ਤੋਰਾ ਬਥੇਰਾ ਏ,
ਤੋਰਾ ਦਾ ਬਥੇਰਾ ਹੈ,
ਪਰ ਕੰਮ ਨਹੀਂ ਫੜਦਾ ਉੱਤੇ ਘੁੰਮੀ ਜਾ।
ਕੰਮ ਨਹੀਂ ਨਾ ਨਿਬੜਨਾ, ਉੱਥੇ ਹੀ ਘੁੰਮੀ ਜਾਂਦਾ ਟਰੈਕਟਰ ਇੱਕ ਜਗ੍ਹਾ ਹੀ। ਜੇ ਸਮਝ ਲੈ ਖਾਲੀ ਘੁੰਮਣ ਵਾਲਾ ਕੰਮ ਆ ਇਹਦਾ।
ਹਲ ਵੀ ਤੇਰਾ ਮੈਂ ਕਿਹਾ ਨੇਤਰ ਬਾਈ ਨਾਲੇ ਤੇਰਾ ਪਾ ਲਿਆ ਵਾ,
ਹਾਂ ਉਹ ਪਾ ਲਾ,
ਆਇਆ ਪਤਾ ਲੱਗਣਾ ਵੀ ਕੰਮ ਜਿਹਾ ਹੋ ਗਿਆ ਹੈ।
ਉਹਦਾ ਕਰ ਦੇਣਾ, ਪਰ ਉਹ ਬੂਟਿਆਂ ਕਰਕੇ ਰਹਿਣ ਦੇ।
ਬਾਈ ਬੂਟਾ ਕਰਕੇ ਨਹੀਂ ਮੈਂ ਲਿਆ ਆ, ਜੜ ਹੈ। ਜੇ ਜੜ ਫਸ ਗਈ ਟਰੈਕਟਰ 4x4 ਇਹਨੇ ਜ਼ੋਰ ਮਾਰ ਦੇਣਾ, ਫਾਲਾ ਮਿੰਗਾ ਹੋ ਜਾਂਦਾ ਫਿਰ।
ਆਲਾ ਵਿੰਗਾ
ਟੁੱਟੇ ਬੇਸ਼ੱਕ ਨਾ ਵਿੰਗਾ ਹੋ ਜਾਂਦਾ ਕਿ ਨਹੀਂ ਪੂਰੀ।
ਵਿੰਗਾ ਹੋ
ਜਿੰਨੇ ਵੀ ਬਾਈ ਹਾਲ ਹੈ 13 ਏ 15 ਏ 18 20 22, ਜੇ ਬੂਟੇ ਵਾਲੇ ਖੇਤ ਮਾ ਚੱਲ ਜਾਵੇ ਉਹ ਲੱਤਾਂ ਵਿੰਗੀਆਂ ਹੋ ਜਾਂਦੀਆਂ,
ਜਾਂਦਾ, ਉਹ ਤਾਂ ਹੋ ਜਾਂਦੀ ਆ। ਉਹ ਦੇਖਦਾ ਹੁਣ ਉਹ ਜਿਹੜਾ ਉੱਕਣਾ ਹੀ ਆ,
ਜੜਾਂ ਰਹਿ ਜਾਂਦੀਆਂ ਵਿੱਚ।
ਰਹਿ
ਪਲਾਅ ਵੀ ਮਾਰਿਆ ਫੇਰ ਵੀ ਪੂਰੀ ਰਹਿ ਗਈ।
ਜਾਂਦੀ ਜਿਹੜਾ ਨਾ ਉਹਦੇ ਫਾਲੇ ਨਾਲ ਹੀ ਰੋਡ
ਟਰੈਕਟਰ ਤਾਂ ਠੀਕ ਹੈ ਪੂਰੀ, ਟੌਰ ਘੱਟ ਹੈ, ਗੋਲ ਜਿਹਾ ਬਣਾਤਾ
ਮੂਰੇ ਨਹੀਂ ਨਾ ਉਹਨੇ ਉਹ ਰਖਾਇਆ ਹੈਗਾ ਬੇਟ ਜਾ।
ਤਾਂ ਫੇਰ ਵੀ ਗੋਲ ਜਿਹਾ ਬਣਾਤਾ। ਪਤਾ ਨਹੀਂ ਛਤਰੀ ਛੁਤਰੀ ਦੂਈ ਲਾ ਕੇ ਟੌਰ ਬਣਨੀ ਹੈ।
ਦੂਈ ਛਤਰੀ ਤੇ ਬਣਦੀ ਇਹਦੀ ਮਾੜੀ ਜੀ ਡੈਸ਼ ਤੇ, ਇਹਦੇ ਨਾਲ ਨਹੀਂ ਲੋਟ ਲੱਗਦਾ ਇਹ।
ਇਹਦੇ ਗੱਲ ਇਹਦੇ ਗੱਲ ਦਾ ਸਕੋਟ ਲਾਦਾ ਪੁਰਾਣਾ।
ਹਾਂ ਦੇਖ ਤਾਂ ਸਹੀ, ਮੂਰੇ ਨੂੰ ਲੰਬਾ ਬਥੇਰਾ, ਪਿੱਛੇ ਤੇ ਘੁੱਟਿਆ ਜਾ।
ਬਈ ਆ ਗੰਨੇ ਨੂੰ ਦੇਖ ਕੇ ਤਾਂ ਡਰ ਲੱਗਦਾ ਹੈ, ਹਵਾ ਸਰਲ ਸਰਲ ਵੱਜਦੀ ਹੈ ਪੂਰੀ। ਆ ਡੈਮ ਵੀ ਪੈਂਦਾ ਰਸਤੇ 'ਚ ਇੱਕ ਪਾਖੜਾ ਟੋਆ ਬਾਈ ਵੱਧਦਾ ਜਾਂਦਾ ਦਿਨ ਪਰ ਦਿਨ।
ਹਾਂ
ਇਹ ਪੂਰੀ ਕਾਹਦੇ ਵਾਲਾ ਯਾਰ ਬਸ ਤੇ ਟੂਟੀ ਵਾਲਾ ਸਰਕਾਰੀ। ਮੈਂ ਕਹਿੰਦਾ ਗੰਨਿਆਂ ਨੇ ਕੰਮ ਜਿਹਾ ਕਰਿਆ, ਟਰਾਲਿਆਂ ਨੇ ਕੰਮ ਕਰਿਆ।
ਪਰ ਆਏ ਹੁਣ ਕਹੀ ਕੋਈ ਨਹੀਂ ਟਰਾਲੇ ਲੰਘਣਾ ਤਾਂ ਪਹੀ ਨੂੰ ਐ ਇਹਨੇ ਕੁੱਟਣੇ ਘੁੰਮਣਾ ਪੈਪ ਹਲਕੇ ਆ ਕੱਲੂ
ਉਹ ਐ ਨਾ ਹੁਣ ਕਲਾੜੀ ਕਾ ਚੱਲਣੀ ਹੈ। ਹਵਾ ਤਾਂ ਦੇਖ ਲੋ, ਜੇ ਇਹ ਜੀ ਹਵਾ ਰੀ ਮਨ ਤਾਂ ਲੱਗਦੀ ਨਹੀਂ ਗੱਲ ਵੀ ਚੱਲੂਗੀ।
ਹਵਾ ਦਾ ਨਾ ਦੋ ਉਹ ਮੈਂ ਪਰਸੋਂ ਨੂੰ ਕੱਢ ਲੂੰਗਾ ਹਵਾ ਦੇ ਹਿਸਾਬ
ਨਹੀਂ ਨੇਤਰ ਬਾਈ ਨਹੀਂ ਲਿਆ ਤੇ ਗਾਰਮੈਂਟ ਆ ਕੱਢ ਲਈ ਉਹਨਾਂ ਨੇ, ਬਣ ਗਿਆ ਤਾਂ ਕਪੇੜਾ ਜੀ ਬਣ ਗਿਆ,
ਕਿਆ ਉਹਨਾਂ ਨੇ। ਹਾਂ ਇੱਕ ਕੱਢੀ ਆ, ਬਹੁਤ ਔਖਾ ਬਣਿਆ, ਪੇੜਾ ਜੀ ਬਣ ਗਿਆ ਤਾਂ, ਪਰ ਬਣ ਗਿਆ। ਉਹਨੇ ਮਿੱਠਾ ਸੋਡਾ ਪਾਤਾ ਤੇ ਵਿੱਚ ਫਿਰ ਚੀਨੀ ਪਾਤੀ ਥੋੜੀ, ਬਣ ਗਿਆ।
ਬਣ ਗਿਆ ਪੂਰੀ। ਜਿਹੜੇ ਰੋਜ਼ ਕੰਮ ਕਰਦੇ ਉਹਨਾਂ ਨੂੰ ਐਕਸਪੀਰੀਅੰਸ ਯਾਰ ਆਏ
ਨਹੀਂ ਉਹ ਗੰਨਾ 18 ਯਾਰ, ਇੱਕ ਪਿਆ ਮਿੱਲ ਦਾ ਆਇਆ ਵਾ ਨਾ
ਤੇ ਬਣਦਾ ਕਿਹੜੇ ਦਾ
85 ਦਾ ਬਣਦਾ ਵਧੀਆ।
ਇੱਕ ਨੰਬਰ ਪੂਰੀ। ਅੱਜ
85 ਵੀ ਦੇ ਸੁੱਕੇ ਖੇਤ ਦਾ ਹੋਵੇ, ਰੇਤੇ ਵਾਲਾ ਖੇਤ ਹੋਵੇ, ਜਿਹੜਾ ਹੁਣ ਆਹ ਖੇਤ ਆ
ਟਾਇਰ ਤੇਰਾ ਮੂਹਰੇ ਵਾਲਾ ਵੀ ਬਾਈ ਚੱਲਿਆ, ਤੇਰਾ ਵੜ ਗਈਆਂ। ਪਿੱਛੇ ਵਾਲਾ ਪੋਇਆ ਤਾਂ ਆਪਾਂ ਨੇ ਮੂਹਰੇ ਵਾਲਾ ਪੋਇਆ, ਪਿਛਲਾ ਨਹੀਂ ਜਾਂਦਾ ਹੈਗਾ, ਪਿਛਲਾ ਤੇਰਾ 2 ਸਾਲ ਕੱਢ ਦੂਗਾ।
ਪਿਛਲਾ ਪਿਛਲਾ ਪਿਛਲੇ ਹਵਾ ਵੀ ਨਹੀਂ ਘਟੀ ਜਾਂਦੀ।
ਜੱਗਾ ਮੈਨੂੰ ਦੇਖਦਾ ਕਹਿੰਦਾ ਸਵੇਰ ਦੇ ਇੱਥੇ ਹੀ ਚੱਲਦਾ ਵਾ, ਹੁਣ ਕਿਆ ਕਰਾਂ। 6 ਕਿੱਲੇ ਬਣ ਜਾਂਦੇ ਹੋਣੇ ਜੇ ਦੂਰ ਬਾਈ ਹੈ, ਉਹ ਤੱਕ ਪੂਰੀ ਬਣ ਜਾਂਦੇ ਹੋਣੇ।
ਹਾਂ ਬਣ ਜਾਂਦੇ ਆ। ਆਹ ਲਾ ਕੇ 5 ਆ ਇਹ।
5 ਹੈ
ਹਾਂ
ਇਹ ਉਹ ਤੱਕ 5 ਕਿੱਲੇ ਆ?
ਨਾ ਨਾ, ਉਹ ਹੇਠਲਾ ਲਾ ਕੇ। ਹੇਠ ਇਹਦੇ 2 ਕਿੱਲੇ।
ਅੱਛਾ, ਹੁਣ ਇਹ ਹਾਂ, ਹੁਣ ਇਹ ਤਿੰਨ ਹੈ ਇਹ ਆ ਲੰਬੇ ਤਿੰਨ ਹੋ ਜੂਗੇ।
ਇਹ ਢਾਈ।
ਢਾਈ, ਹਾਂ, 5 ਕਿੱਲੇ ਹੋ ਗਏ।
ਢਾਈ ਨਹੀਂ ਭਾਈ, ਤਿੰਨੇ ਹੋ ਗਏ ਲੰਬੇ ਤੇਰੇ।
ਤਿੰਨ ਤਿੰਨ ਹੋ ਗਏ।
ਤਿੰਨ ਆ, ਇੱਕ ਆ ਹੋ ਗਿਆ, ਇੱਕ ਉਹ ਦੋ, ਉਹ ਤਿੰਨ, ਤਿੰਨ ਕਿੱਲੇ ਆ ਇਹਦੇ।
ਹਾਂ, ਤੇ ਉਹ ਹੇਠ ਵਾਲਾ ਮੁੱਕਣ ਚ ਨਹੀਂ ਆਉਂਦਾ ਹੈਗਾ।
3 ਕਿੱਲੇ, 1.5 ਕਿੱਲਾ ਉਹ।
3 6 ਕਿੱਲੇ ਹੋ ਗਏ।
ਹਾਂ, ਮੈਨੂੰ ਆਇਆ ਨਾ ਉਹ ਉੱਥੇ ਪਰਲੀ ਸਾਈਡ ਅੱਗੇ ਇਹਦੇ ਉਹ ਹੁੰਦਾ ਤਾ, ਬੂਟੇ ਹੁੰਦੇ ਤੇ ਉਹਦੇ ਕਰਕੇ ਹਿਸਾਬ ਕਿਤਾਬ ਮਾਮਲੇ ਇਹਦੇ।
6 ਕਿੱਲਿਆਂ 'ਚ ਬਾਈ ਹਾਲੇ ਵੱਜ ਗਏ 6 ਜੇ ਸੁਹਾਗਾ, 6 ਜੇ ਤਵੀਆਂ ਵੱਜ ਗਈਆਂ। ਵਾ ਹੁਣ ਇਹਦੇ ਬਾਰੇ ਮੈਂ ਜੱਗੇ ਦੀ ਵਾਰੀ, ਉਹਨੂੰ ਕਹਿਣਾ ਪੱਧਰਾ ਕਰ ਦੇ।
ਇਹ ਜੇ ਉਹਨੇ ਕਰ।
ਜੱਗਾ ਹੀ ਕਰੂਗਾ ਸ਼ਾਇਦ ਮੇਰੇ ਹਿਸਾਬ ਨਾਲ, ਪਲਾਉ ਨਹੀਂ ਮਾਰੀ ਆ। ਲਓ ਜੀ ਬਾਈ, ਸਿੰਧੂ ਬਾਈ ਕੋਲ ਆਏ ਆ ਮਸ਼ੀਨ ਮੁੰਡੇ ਨੇ। ਮੈਂ ਕਹਿੰਦਾ ਵੀ ਫੋਰਮੈਨ ਘਰੇ ਬੁਲਾ ਲੇ। ਸਿੰਧੂ, ਤੈਂ ਯਾਰ ਮੇਰਾ ਪੈਪ ਤੋੜਤਾ ਯਾਰ।
ਹਾਂਜੀ ਯਾਰ, ਮੈਂ ਜਾਣ ਕੇ ਤੋੜੇ?
ਯਾਰ ਰਿਪੋਰਟ ਲਿਖਾਇਆ ਜਾ ਕੇ ਜਾ।
ਹਾਂ,
ਸਿੰਧੂ, ਪੈਪ ਕਰ ਤੋੜੇ ਯਾਰ?
ਉਹ ਅਸੀਂ ਕਿੱਥੇ ਤੋੜੇ ਯਾਰ, ਤੜਾਉਣੇ ਵਾਲਾ ਕੋਲ ਖੜਾ ਤਾ, ਕਹਿੰਦਾ ਤੋੜ ਦੋ।
ਪਤਾ ਨਹੀਂ ਲੱਗਿਆ।
ਇੰਜੀਨੀਅਰ ਬੜਾ
ਹੋਰ ਬਾਈ, ਕੀ ਹਾਲ ਹੈ?
ਉਹ ਕੀ ਕਹਿੰਦਾ?
ਘਰੇ ਪੱਟ ਲਈ। ਕੀ ਹਾਲ ਹੈ ਬਾਈ?
ਸਾਡਾ ਇੰਜੀਨੀਅਰ ਸਾਹਿਬ ਕਹਿੰਦਾ ਐ ਕਰ ਦੋ, ਐ ਕਰ ਦੋ, ਮੈਂ ਭਾਈ ਕਰਾ ਲਾ।
ਉਹ ਪਤਾ ਨਹੀਂ ਲੱਗਿਆ ਹੋਣਾ।
ਹਾਂ, ਚੱਲ ਕੋਈ ਨਹੀਂ।
ਮੈਂ ਤਾਂ ਗਿਆ ਵੀ ਨਹੀਂ ਹੈਗਾ, ਮੈਂ ਤਾਂ ਵੀਡੀਓ 'ਚ ਦੇਖਿਆ ਤਾਂ। ਮੈਂ ਸਿੱਧੂ ਨੂੰ ਲਾਂਭਾ ਦਿੰਦਾ ਰਹਾ, ਪੈਪ ਤੋੜਦਾ।
ਜਦ ਵੀਡੀਓ ਦੇਖਿਆ ਤੇ ਇਹ ਵੀ ਦੇਖਣਾ ਤਾਂ ਵੀ ਪਟਾਇਆ ਕਿਹਨੇ ਆ।
ਗੋਪੀ ਕਿੱਧਰ ਆ
ਨਾ ਨਾ, ਮੈਂ ਤਾਂ ਤੈਨੂੰ ਕੋਲ ਖੜੇ ਦੇਖ ਲਿਆ, ਮੈਂ ਮਸ਼ੀਨ ਸਿੱਧੂ ਵਾਲੀ ਲਾਦੀ ਜਿਹੜਾ ਆਪਾਂ ਸਿੱਧੂ ਨੂੰ ਦਊਂਗਾ।
ਯਾਰ? ਇੱਥੇ ਮਸ਼ੀਨੇ ਲੜ ਕੇ ਬੰਨਣੇ ਦੋ ਇਹਦੇ ਵਾਲੇ ਢੋਲਕੀ ਵਾਲੇ ਵੈਲਡਿੰਗ ਕਰਕੇ।
ਉਹ ਤਾਂ ਠੀਕ ਆ, ਜਦ ਹੁਣ ਅਗਲੇ ਨੇ ਪਟਾਇਆ ਵੀ ਉਰੇ ਤੇ ਪੜਦੇ,
ਪਤਾ ਨਹੀਂ ਲੱਗਿਆ।
ਉਹ ਉਹਨੂੰ ਦੌੜਦਾ ਵੀ ਪਰਲੇ ਪਾਸੇ ਆ।
ਹਾਂ,
ਸਿੰਧੂ ਆਖਿਆ ਹੋ ਗਿਆ ਹੇਠ ਤੇ ਬੰਦੇ ਬਾੜ ਤੇ।
ਲਾਹੌਰ ਏਦਾਂ ਹੀ ਆ।
ਹਾਂ, ਦੇਖਿਓ ਸੱਪ ਨਾ ਕੱਢ ਲਿਓਗੇ ਥੱਲੇ ਤੇ।
ਸਾਰਾ
ਸੱਪ ਹੁਣ ਨਿਕਲਣਾ, ਗੇਅਰ
ਹਾਂ,
ਕ੍ਰਾਸ ਥਾ ਨਾ। ਹਾਂ, ਆ ਜਾ।
ਉਤਰਨਾ ਹੁਣ ਥੱਲੇ।
ਗੇਅਰ ਉਤਰਨਾ ਥੱਲੇ ਦਾ।
ਚੱਕਰ ਪੈ ਗਿਆ ਕੋਈ? ਅੱਛਾ, ਰਾਜੂ ਆਪਰੇਟਰ ਹੁੰਦਾ ਨਾਲ ਤੇਰੇ ਹੁਣ।
ਬਾ ਇੱਧਰ ਨੂੰ ਵਗਦੀ ਆਪਣਾ ਹਾਈਡ੍ਰੋਲਿਕ ਧੱਕਣਾ।
ਠੇਕੇਦਾਰ ਦਾ ਹੈ।
ਠੇਕੇਦਾਰ ਰਾਜੂ ਸਾਡਾ। ਰਾਜੂ ਹੁਣ ਬਾਈ ਆ ਸ਼ੋਅ ਜੀ ਵੀ ਚੱਕਦੀ ਹਿੰਦੂ।
ਬਸ ਸਾਰੀ ਖੋਲ ਦੇਣੀ ਆ।
ਹਾਂ ਹਾਂ,
ਅਮਨ ਆਇਆ ਤਾਂ ਕਹਿੰਦਾ ਟਰੈਕਟਰ ਖੋਲਣਾ, ਮਹਾ ਦੇ ਮਿਸਤਰੀ ਆਏ ਵੇ ਆ, ਮਿੰਟ ਚ ਖੋਲ ਕੇ ਮਾਰਨਾ।
ਸ਼ੋਅ ਤਾਂ ਫਿਰ ਭਾਈ ਇਹ ਫਿਲਟਰ ਸਾਫ਼ ਕਰਨਾ ਦਾ।
ਆਮਨਾ ਦੂਆ ਕਾਹਦੇ ਕੋਲਣਾ?
ਹਾਂ, ਕਹਿੰਦਾ 4x4 ਲਿਆਂਦਾ ਪ੍ਰਾਹੁਣੇ ਨੇ।
ਅੱਛਾ, ਆਓ ਆਓ, ਮੈਨੂੰ ਵੀ ਕਹਿੰਦਾ ਏ ਦੂਆ
ਮੈਂ ਕਿਹਾ ਲਿਆ, ਹੁਣੇ ਖੋਲ ਦਿੰਦੇ ਆ। ਐ ਤਾਂ ਕਿਹਾ ਨੀ ਵੀ ਚਲਾ ਕੇ ਆਪਾਂ ਨੇ ਖੋਲਣਾ ਹੈ।
ਛੋਟਾ ਆਪਣਾ ਕਹਿੰਦਾ 4x4 ਨਵਾਂ ਲਿਆਂਦਾ ਏ, ਮੈਨੂੰ ਵੀ ਕਹਿੰਦਾ ਚੈੱਕ ਕਰਨਾ ਏ।
ਚੈੱਕ ਨਹੀਂ ਕਰਨਾ, ਮੈਨੂੰ ਉਹਨੇ ਆਹੀ ਕਿਹਾ, ਕਹਿੰਦਾ ਖੋਲਣਾ। ਮੈਂ ਕਿਹਾ ਖੋਲ ਦਿੰਦੇ ਆ, ਗੱਲੇ ਕੋਈ ਨਹੀਂ।
ਬੁਲਾਵਾ
ਬੁਲਾ ਲਾ।
ਨਵਾਂ ਟਰੈਕਟਰ ਰਾਜੂ 13 ਵਾਲਾ ਆਪਾਂ ਫਿਰ ਛੱਡਣਾ ਪੈਣਾ ਜਾਂ 15 ਪਰ ਕਿ ਨਹੀਂ? ਉਹ ਸੀਲਿੰਗ ਵਿੱਚ ਹੁਣ ਕਰਾਈ ਹੈ ਕਿ ਪਹਿਲਾਂ ਹੀ ਤੀ ਆਹ?
ਮੈਨੂੰ ਬਈ
ਇਹ ਡਾਊਨ ਸੀਲਿੰਗ ਹੋਈ ਵੀ ਆਈ ਹੈ ਪਹਿਲਾਂ ਹੀ ਇਹ।
ਮੈਂ ਤਾਂ ਅੱਜ ਦੇਖੀ ਯਾਰ।
ਤੂੰ ਇਹ ਦੇਖੀ ਨਹੀਂ,
ਇਹ ਮਸ਼ੀਨ ਹੋਰ ਲਾਤੀ, ਤੇਰੇ ਵਾਲੀ ਨਹੀਂ ਹੈਗੀ ਯਾਰ। ਉਹਨੂੰ ਤਾਂ ਹੋਈ ਨਹੀਂ ਵੀ ਉਹਦੇ ਮਾ ਤਾਂ ਮੈਂ ਬੈਠਾ ਏ।
ਤੂੰ ਵੀਡੀਓ ਕੱਢ ਕੇ ਦੇਖ ਲੈ।
ਰਾਜੂ ਬਾਈ ਉਹੀ ਆ।
ਉਹੀ ਹੈ ਬਾਈ।
ਇਹ ਸੀਲਿੰਗ ਨੂੰ ਯਾਰ ਦਿਖੀ ਨਹੀਂ ਹੈਗੀ ਮੈਨੂੰ ਮਸ਼ੀਨ ਤਾਂ, ਪਰ ਉਹੀ ਆ BMW ਚ ਲਿਖਿਆ ਪਿਆ। ਪਤਾ ਨਹੀਂ ਇਹਨੇ ਬਾਈ ਬਾਅਦ ਚ ਕਰਾ ਲਈ ਹੋਵੇ।
ਉਹ ਲਿਆ ਸਿੰਧੂ ਚੱਕ ਕੇ ਰਾ।
ਕੰਮ ਵਾਲਾ ਬਾਈ ਜ਼ੋਰ ਆ ਹੁਣ।
ਆ ਬੈਲਟਾਂ ਹੀ ਆ।
ਫਿਲਟਰ ਵੀ ਖੋਲਿਆ ਪਾ ਮੁੰਡੇ ਨੇ।
ਬੈਲਟ ਬਾਅਦ ਚ ਪਾ ਲਵਾਂ ਸੈੱਟ ਤੂੰ ਇਹਨੂੰ, ਹੁਣ ਇੱਕ ਦਿਨ ਇਹਦੇ ਪਰੇ ਲਾਉਣਾ।
ਚਲੋ ਆਹ ਹੈ ਗੇਅਰ ਕ੍ਰਾਸ ਹੈ।
ਇਹ ਗੇਅਰ ਤਾਂ ਉਤਰਨਾ ਇਹ ਤਾਂ, ਇਹ ਪੰਪ ਆ।
ਗੇਰ ਤਾਂ ਇਹ ਉਤਰਨਾ ਹੀ। ਯਾਰ ਸਾਨੂੰ ਗੇਅਰ 'ਚ ਥੋੜੀ ਜਿਹੀ ਪ੍ਰੋਬਲਮ ਹੋ ਗਈ ਸੀ, ਕੰਮ ਵੀ ਚੈੱਕ ਕਰਨਾ ਜ਼ਰੂਰੀ ਹੈ।
ਨਾ ਨਾ ਠੀਕ ਹੈ ਬਾਈ।
ਫਿਰ ਰੋਡ ਤੇ ਆਉਂਦੀ ਜਾਂਦੀ ਉਹ ਦਿਖਣੀ ਹੈ।
ਆ ਦੇਖ, ਦੇਸੀ ਘੀ ਨਿਕਲਦਾ।
ਨਿਕਲਿਆ ਦੇਸੀ।
ਹਾਂ,
ਮਿਸਤਰੀ ਦਿਖਾਈ ਮਾੜਾ ਜਿਹਾ ਇਹਨੂੰ ਦੇਸੀ ਘੀ।
ਹੇਠਾਂ ਦਾ ਜਗਾੜ ਮੈਂਟੇ ਬਹੁਤ ਹੈ ਇਹਦੇ।
ਇਹ ਆਉਂਦੇ ਸੀ ਕੀ ਪੈਂਦਾ ਨਾ
ਤੇਲ ਛੱਡ ਗਿਆ ਇਹਦਾ।
ਕੋਈ ਮੜਾ ਜਾਂ ਨਹੀਂ।
ਤੇਲ ਛੱਡ ਦੇ।
ਤੇਲ ਤਾਂ ਸਮੈਲ ਨਹੀਂ ਆਉਂਦੀ।
ਕਿਆ ਗੱਲ ਹੈ, ਠੇਕਾ ਲੈਣਾ ਕਿਤੇ ਰੋਡ ਰੂਟ ਦਾ ਜਿਹੜਾ ਘਰੇ ਖੋਲ ਲਈ।
ਬਸ ਇਦਾਂ ਹੀ ਆ, ਦੇਖ ਲੈ ਮਿਸਤਰੀ ਸਾਡਾ ਜੀਤ ਬਾਈ ਘਰੇ ਖੋਲ ਦਿੰਦਾ।
ਜੀਤ ਫੋਰ ਮੈਂ ਬਾਈ ਦਿਖਾ ਜੀਤ ਬਾਈ।
ਜੀਤ ਦਿਖਾ, ਜੀਤ ਬਾਈ ਕਿਤੇ ਵੀ ਲੋੜ ਪੈ ਜਾਵੇ ਜੀਤ ਬਾਈ ਦੀ, ਫੋਨ ਮਾਰੋ ਜਦੇ ਆ ਜਾਂਦਾ।
ਇੱਕ ਸਾਡਾ ਹੈਪੀ ਭਲਵਾਨ,
ਦੋ ਬੰਦੇ ਆ।
ਦੋ ਹੈਪੀ ਭਲਵਾਨ ਵੀ ਸਾਡਾ ਥੱਲੇ।
ਹੋਰ
ਇਹਨੂੰ ਕਿੰਨਾ ਮਾਡਲ ਦੀ ਇਹ?
10।
10 ਮਾਡਲ ਹੈ। ਚੱਲਦਾ ਕੰਮ ਬਾਈ ਇਹਦਾ ਵੀ ਵਿਚਾਰੀ ਦਾ।
ਹੋ ਗਿਆ ਜੀ ਤਾਂ ਕਰ ਲਈ ਬਾਤ। ਛੋਟੂ ਮੜਾ ਆਈ ਇੱਧਰ ਨੂੰ ਯਾਰ।
ਆ ਪੈਪ ਨਾ ਉਧਰ ਥੱਲੇ ਰੱਖ ਦੇ, ਅੱਗੇ ਰੱਖ ਦੇ, ਅੱਗੇ ਰੱਖ ਦੇ, ਉਸ ਥੱਲੇ ਥੱਲੇ ਰੱਖ।
ਲਓ ਜੀ ਬਾਈ, ਕਹਿੰਦੇ ਗੇਅਰ ਤਾਰਨ ਲੱਗੇ, ਗੇਅਰ 'ਚ ਦਿੱਕਤ ਆ ਗਈ ਕੋਈ। ਸਿੰਧੂ ਕਿਆ ਤੇਲ ਖਰਾਬ ਕਰ ਦੇ।
ਪਲੇਟਾਂ।
ਹਾਂ, ਸਿੰਧੂ ਕਹਿੰਦਾ 2 ਦਿਨ ਪਹਿਲਾਂ ਪਾਇਆ ਤਾ ਬਾਈ ਮਗਲੈਲ, ਲੱਸੀ ਬਣਾਤੀ ਇਹਦੀ।
ਮੁਸਕ ਆਉਣ ਲੱਗੀ, ਸਮੈਲ ਆਉਣ ਲੱਗੀ ਇਹਦੇ ਚੋਂ।
ਵਜ੍ਹਾ ਸਿੰਧੂ ਦੀ ਕਿਆ ਹੈ?
ਪਲੇਟਾਂ ਕਰਕੇ, ਪਲੇਟਾਂ ਦਾ ਕਚਰਾ ਆਉਣ ਲੱਗ ਗਿਆ।
ਉਹ ਪਲੇਟਾਂ ਪੈਣੀਆਂ ਹੈ।
ਬਾਕੀ ਦੇਖੋ ਖੁੱਲੇ ਦਾ ਕਿਆ ਪਤਾ ਲੱਗਣਾ।
ਖੁੱਲੇ ਖੁੱਲੇ ਤੇ ਪਤਾ ਲੱਗਦਾ ਫਿਰ ਵੱਧ ਚੀਜ਼ ਵੀ ਪੈ ਜਾਂਦੀ ਬਾਈ।
ਤਾਂ ਹੀ ਖਲਾ ਲਿਆ ਹਜੇ ਵੀ, ਕਿਆ ਪਤਾ ਜ਼ਿਆਦਾ ਵੀ ਬੈਰਿੰਗ ਬੂਰਿੰਗ ਹੋ ਸਕਦਾ।
ਨੁਕਸਾਨ ਹੋ ਰਿਹਾ ਤਾਂ ਸਿੱਟਾਂ 'ਮ ਲੱਗ ਗਈ ਬੜੇ ਬੰਦੇ ਥੱਲੇ ਫਿਰ।
ਉਹ ਫਿਰ ਜੈਕ ਡਾਊਨ ਆ ਜਾਂਦੇ ਆ।
ਹਾਈਡ੍ਰੋਲਿਕ ਹੁਣ ਭਰੋਸਾ ਨਹੀਂ ਉਹਨਾਂ ਦਾ ਹੈ।
ਉਹ ਹੁਣ ਹੈਗਾ।